Jagbani ਟੀਵੀ ਦੇਖ ਰਹੇ ਹੋ ਤੁਸੀਂ। ਇਸ ਵੇਲੇ ਅਸੀਂ ਸ਼ੰਭੂ ਬੈਰੀਅਰ ਤੇ ਮੌਜੂਦ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਟੋਲ ਗੇਟ ਦੇ ਨੇੜੇ ਜਿਹੜਾ ਅੱਥਰੂ ਗੈਸ ਦੇ ਗੋਲੇ ਜਿਹੜੇ ਹਨ ਉਹ ਪੁਲਿਸ ਫੋਰਸ ਵੱਲੋਂ ਜਿਹੜਾ ਹੈਗਾ ਉਹ ਛੱਡਿਆ ਜਾ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਆਪਣੇ ਹੱਥਾਂ ਦੇ ਵਿੱਚ ਇਸ ਤਰੀਕੇ ਦੇ ਜਿਹੜੇ ਅੱਥਰੂ ਗੈਸ ਦੇ ਗੋਲੇ ਨੇ ਉਹ ਛੱਡੇ ਜਾ ਰਹੇ ਨੇ।
ਇਹ ਦੋ ਅਥਰੂ ਨਾ ਜੀ ਨਾ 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 ਪੱਤਰਕਾਰ ਸਾਹਿਬ, ਨਾ ਤਾਂ ਅੱਥਰੂ ਗੈਸ ਵਾਲੇ ਗੋਲੇ ਹੈਗੇ ਨੇ।
ਜੀ
ਇਹ ਦੋ ਪ੍ਰਕਾਰ ਦੇ ਗੋਲੇ ਨੇ। ਇੱਕ ਤਾਂ ਗੋਲਾ ਕੱਲੀ ਗੈਸ ਛੱਡਦਾ, ਉਹ ਫਟਦਾ ਨਹੀਂ, ਹਾਂਜੀ ਜਲਣ, ਤੇ ਇੱਕ ਗੋਲਾ ਜਿਹੜਾ ਛੋਟਾ ਏ ਉਹ ਬਲਾਸਟ ਹੁੰਦਾ ਏ। ਬਲਾਸਟ ਦਾ ਉਹਦਾ ਉਹ ਗੋਲਾ ਤਾਂ ਸਿੱਟਿਆ ਦਾ, ਜਿਵੇਂ ਆਹ ਏ, ਅਸੀਂ ਇਹਦੇ ਪਰ ਗਿੱਲੀ ਬੋਰੀ ਪਾ ਦਿੰਦੇ ਆ, ਇਹਦੀ ਗੈਸ ਖਤਮ ਹੋ ਜਾਂਦੀ ਆ। ਉਹ ਜਦ ਆਪਾਂ ਲਵੇ ਜਾਂਦੇ ਆ, ਉਹਦੇ ਘੇਰੇ ਜਾਂਦੇ ਆ, ਉਹ ਇੱਕਦਮ ਬਲਾਸਟ ਹੁੰਦਾ ਏ। ਉਹਦੇ ਨਾਲ ਇੱਕ ਸਾਡਾ ਮੁੰਡਾ ਏ ਸਿੰਘ, ਉਹਦੇ ਬਾਂਹ ਤੇ ਸਾਰੀ ਬਾਂਹ ਫੁੱਕ ਗਈ। ਇੱਕ ਤੇ ਆ ਕੇ ਉਹ ਛੋਟੀ, ਉਹਦਾ ਸਾਈਜ਼ ਇਹ ਛੋਟਾ ਹੈ, ਇਹਦੇ ਨਾਲੋਂ ਛੋਟਾ ਹੈ, ਉਹ ਮੁੰਡੇ ਦੇ ਮੂੰਹ ਤੇ ਆ ਕੇ ਵੱਜਿਆ ਤੇ ਉਹਦਾ ਮੂੰਹ ਦਾ ਮੂੰਹ ਸਾਰਾ ਜਲ ਗਿਆ ਤੇ ਖੂਨ ਚੱਲ ਰਿਹਾ ਸੀ। ਇੱਕ ਦਾ ਸਿਰ ਪਾੜਿਆ ਇਹਨਾਂ ਨੇ, ਸਿਰ 'ਚ ਮਾਰ ਕੇ, ਇਹ ਕਿਉਂਕਿ ਸਪੀਡ ਨਾਲ ਆਉਂਦਾ।
ਜੀ, ਮੈਂ ਆਪਣੇ ਵੀਡੀਓ ਜਰਨਲਿਸਟ ਨੂੰ ਕਹਾਂਗਾ ਇੱਕ ਵਾਰੀ ਜ਼ੂਮ ਕਰਕੇ ਦਿਖਾਣ। ਬੇਸਿਕਲੀ ਇਹ ਅੱਥਰੂ ਗੈਸ ਦੇ ਗੋਲਿਆਂ ਦੇ ਨਾਲ ਜਿਹੜਾ ਹੈਗਾ ਚਿੱਲੀ, ਜਿਹੜਾ LR chilli ਹਾਂ ਗੈਸ ਜਿਹੜਾ ਹੈਗਾ, ਇਹ ਗੋਲੇ ਛੱਡੇ ਜਾ ਰਹੇ ਨੇ ਤਾਂ ਜੋ ਜਿਹੜੇ ਇੱਥੇ ਪ੍ਰੋਟੈਸਟ ਕਰਨ ਆਏ ਨੇ ਕਿਸਾਨ ਜਾਂ ਜਿਹੜੇ ਨੌਜਵਾਨ ਨੇ, ਜਿੱਥੇ ਫੋਰਸ ਨੂੰ ਲੱਗ ਰਿਹਾ ਇਕੱਠ ਹੁੰਦਾ, ਉੱਥੇ ਇਹ ਸਿੱਟ ਰਹੇ ਨੇ।
chilli flakes.
ਇਹ TS shell ਤੁਸੀਂ ਦੇਖ ਸਕਦੇ ਹੋ, ਇਹ ਇੱਥੇ ਸਿੱਟੇ ਜਾ ਰਹੇ ਨੇ ਤਾਂ ਜੋ ਇਹਨਾਂ ਕਿਸਾਨਾਂ ਦੇ, ਨੌਜਵਾਨਾਂ ਦੇ ਅੱਖਾਂ ਦੇ ਵਿੱਚ ਜਲਨ ਜਿਹੜੀ ਹੈਗੀ ਉਹ ਮਹਿਸੂਸ ਹੋ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਨੌਜਵਾਨ ਜਿਹੜੇ ਹੈਗੇ ਫਿਲਹਾਲ ਇਹਨਾਂ ਦੇ ਉੱਪਰ ਚਾਹੇ ਬੋਰੀ ਪਾ ਕੇ ਆਪਣੇ ਆਪ ਨੂੰ ਬਚਾ ਰਹੇ ਨੇ। ਤਾਂ ਤੁਸੀਂ ਦੂਜੇ ਦੇਖ ਸਕਦੇ ਹੋ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਗਿੱਲੀਆਂ ਬੋਰੀਆਂ ਹਨ ਤੇ ਰੁਮਾਲ ਜਿਹੜੇ ਹਨ ਇਹਨਾਂ ਨੇ ਗਿੱਲੇ ਕਰਕੇ ਆਪਣੇ ਮੂੰਹ ਦੇ ਉੱਪਰ ਬੰਨੇ ਹੋਏ ਨੇ। ਕਿੰਨੇ ਬੰਦੇ ਜਿਹੜੇ ਹਨ ਤੁਹਾਡੇ ਇਹ ਗੋਲਿਆਂ ਦੇ ਨਾਲ ਜਿਹੜਾ ਹੈਗਾ ਇੰਜਰਡ ਹੋ ਚੁੱਕੇ ਨੇ?
ਸਾਡੇ 3 ਬੰਦੇ ਇੰਜਰਡ ਹੋਏ ਨੇ। ਇੱਕ ਦੇ ਉਰੇ ਗੋਲਾ ਵੱਜਿਆ, ਉਹਦੇ ਉਰੇ ਖੂਨ ਚੱਲ ਰਿਹਾ ਤੇ ਦੰਦ ਵਗੈਰਾ ਟੁੱਟ ਚੁੱਕੇ ਨੇ। ਇੱਕ ਦੇ ਸਿਰ 'ਚ ਵੱਜਿਆ, ਸਿਰ ਪਾੜ ਗਿਆ, ਤੇ ਇੱਕ ਜਿਹੜਾ ਗੋਲਾ ਸੀ ਉਹ ਜਦੋਂ ਫਟਿਆ, ਉਹ ਬੋਰੀ ਪਾਉਣ ਲਈ ਉਹਦੇ ਕੋਲ ਗਿਆ, ਫਟਿਆ, ਉਹਦੀ ਸਾਰੀ ਬਾਂਹ ਫੁੱਕ ਚੁੱਕੀ ਆ, ਬਾਂਹ ਤੇ ਉਂਗਲਾਂ ਸਾਰੀਆਂ ਫੁੱਕ ਚੁੱਕੀਆਂ। ਇੱਥੋਂ ਤੱਕ ਕਿ ਇੱਕ ਮੁੰਡੇ ਦੇ ਜਿਹੜੀ ਆਪਣੇ ਸਾਈਡ ਵਾਲੀ ਦੋ ਆ ਫਿੰਗਰ ਹੁੰਦੀ ਆ, ਉਹ ਨਾਲ ਹੈ ਹੀ ਨਹੀਂ ਸੀ, ਉਹ ਬਲਾਸਟ ਦੇ ਵਿੱਚ ਗਾਇਬ ਹੋ ਗਈਆਂ। ਮਤਲਬ ਕਹਿ ਸਕਦੇ
ਉਹ ਕਿੱਥੇ ਨੇ ਤੁਹਾਡੇ ਜਿਹੜੇ ਸਾਥੀ ਜਿਹੜੇ ਇੰਜਰਡ ਲੈ ਗਏ?
ਉਹਨਾਂ ਨੂੰ ਐਂਬੂਲੈਂਸ ਦੇ ਵਿੱਚ ਲਿਜਾਇਆ ਜਾ ਚੁੱਕਿਆ। ਤੇ ਪਹਿਲਾਂ ਇਹਨਾਂ ਨੇ ਗੋਲੇ ਸਿਰਫ ਹੱਥਾਂ ਦੇ ਨਾਲ ਭਗਾ ਕੇ ਸਿੱਟੇ ਨੇ, ਹੁਣ ਇਹਨਾਂ ਦੇ ਮੋਢਿਆਂ ਦੇ ਵਿੱਚ ਜਾਨ ਖਤਮ ਹੋ ਚੁੱਕੀ ਆ। ਹੁਣ ਇਹ ਡਰੋਨ ਦੀ ਮਦਦ ਦੇ ਨਾਲ ਗੋਲੇ ਸਿੱਟ ਰਹੇ ਨੇ। ਮੰਨ ਲਓ ਜੇ ਉਹ ਉੱਥੇ ਬੈਰੀਕੇਡਿੰਗ ਹੋਈ, ਅਸੀਂ ਉਰੇ ਖੜੇ ਆ, ਤਾਂ ਇਹ ਪਿੱਛੇ ਜਿਹੜਾ ਦੇਖ ਸਕਦੇ ਹੋ ਤੁਸੀਂ ਇਕੱਠ ਆ, ਉਹਦੇ ਉੱਪਰ ਵੀ ਡਰੋਨ ਦੇ ਨਾਲ ਇਹ ਗੋਲੇ ਸਿੱਟ ਰਹੇ ਨੇ। ਇਹਨਾਂ ਨੂੰ ਇਹ ਆ ਵੀ ਇਹਨਾਂ ਨੂੰ ਪੰਜ ਚਾਰ ਨੂੰ ਜ਼ਖਮੀ ਕਰਾਂਗੇ ਤੇ ਅਸੀਂ ਚਲੇ ਜਾਵਾਂਗੇ, ਪਰ ਇਹਨਾਂ ਨੂੰ ਦੱਸਣਾ, ਯਾਦ ਕਰਾਉਣਾ ਚਾਹੁੰਦੇ ਹਾਂ, ਅਸੀਂ ਪਹਿਲਾਂ ਵੀ ਜਿੱਤ ਕੇ ਗਏ ਹਾਂ ਤੇ ਹੁਣ ਵੀ ਜਿੱਤ ਕੇ ਜਾਵਾਂਗੇ, ਕਿਉਂਕਿ ਸ਼ੇਰ ਜਦੋਂ ਜ਼ਖਮੀ ਹੁੰਦਾ ਤਾਂ ਹੋਰ ਵੀ ਖਤਰਨਾਕ ਹੋ ਜਾਂਦਾ। ਅਸੀਂ ਪੀਸਫੁਲੀ ਢੰਗ ਦੇ ਨਾਲ ਆਪਣਾ ਪ੍ਰੋਟੈਸਟ ਕਰ ਰਹੇ ਹਾਂ, ਪਰ ਇਹ ਸਾਨੂੰ ਆਪਣਾ ਪੀਸਫੁਲੀ ਢੰਗ ਦੇ ਨਾਲ ਪ੍ਰੋਟੈਸਟ ਕਰਨ ਨਹੀਂ ਦੇ ਰਹੇ, ਸਗੋਂ ਇਹ ਸਾਡੇ ਤੇ ਰੋੜਾਬਾਰੀ ਵੀ ਕੀਤੀ ਗਈ ਇਹਨਾਂ ਨੇ।
ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਨੌਜਵਾਨ ਜਿਹੜੇ ਮੁੰਡੇ ਨੇ ਉਹ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ ਇਹਨਾਂ ਦੇ ਆਗੂ ਵੀ ਸਾਫ਼ ਤੌਰ ਤੇ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਜਾਬਤਾ ਜਿਹੜਾ ਹੈਗਾ ਉਹ ਬਣਾ ਕੇ ਰੱਖਣਾ। ਫਿਲਹਾਲ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਨੌਜਵਾਨਾਂ ਨੇ ਆਪਣੇ ਮੂੰਹਾਂ ਤੇ ਜਿਹੜਾ ਹੈਗਾ ਉਹ ਗਿੱਲੇ ਰੁਮਾਲ ਜਿਹੜੇ ਹਨ ਉਹ ਬੰਨੇ ਹੋਏ ਹਨ। ਤਾਂ ਤੁਸੀਂ ਆਹ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗਿੱਲੀਆਂ ਬੋਰੀਆਂ ਵੀ ਜਿਹੜੀਆਂ ਹਨ ਉਹ ਇੱਥੇ ਰੱਖੀਆਂ ਹੋਈਆਂ ਨੇ ਕਿ ਤਾਂ ਜੋ ਅੱਥਰੂ ਗੈਸ ਦਾ ਗੋਲਾ ਜਾਂ ਫਿਰ ਟੀਅਰ ਗੈਸ ਜਿਹੜੀ ਹੈਗੀ ਹੈ ਇਹ ਇਹਨਾਂ ਦੇ ਉੱਪਰ ਸਿੱਟੀ ਜਾਵੇ ਤਾਂ ਉਸ ਨੂੰ ਕਿਸ ਤਰੀਕੇ ਦੇ ਨਾਲ ਬਚਣ ਦੇ ਲਈ ਇਸ ਤਰੀਕੇ ਦੇ ਨਾਲ ਬੋਰੀਆਂ ਜਿਹੜੀਆਂ ਹਨ ਉਹ ਇਸਤੇਮਾਲ ਕਰ ਰਹੇ ਨੇ। ਫਿਲਹਾਲ ਡਰੋਨ ਦੇ ਰਾਹੀਂ ਵੀ ਜਿਹੜਾ ਹੈਗਾ ਨੌਜਵਾਨਾਂ ਦੇ ਉੱਪਰ, ਕਿਸਾਨ ਆਗੂਆਂ ਦੇ ਉੱਪਰ ਜਾਂ ਪ੍ਰਦਰਸ਼ਨ ਕਰਨ ਵਾਲੇ ਇਹਨਾਂ ਕਿਸਾਨਾਂ ਦੇ ਉੱਪਰ ਜਿਹੜਾ ਹੈਗਾ ਫੋਰਸ ਵੱਲੋਂ ਗੋਲੇ ਜਿਹੜੇ ਹਨ ਉਹ ਸੁੱਟੇ ਜਾ ਰਹੇ ਨੇ। ਨੌਜਵਾਨ ਦੇ ਮੁਤਾਬਕ ਤਿੰਨ ਜਿਹੜੇ ਇਹਨਾਂ ਦੇ ਸਾਥੀ ਨੇ ਉਹ ਫਿਲਹਾਲ ਜ਼ਖਮੀ ਹੋ ਚੁੱਕੇ ਨੇ। ਤਾਂ ਫਿਲਹਾਲ ਹੁਣ ਫੇਰ ਨੌਜਵਾਨ ਜਿਹੜੇ ਹਨ ਉਹ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਫਿਲਹਾਲ ਪੁਲਿਸ ਫੋਰਸ ਤਕਰੀਬਨ 25 ਤੋਂ 30 ਅੱਥਰੂ ਗੈਸ ਦੇ ਗੋਲੇ ਤੇ ਟੀਅਰ ਗੈਸ ਦੇ ਗੋਲੇ ਜਿਹੜੇ ਹੈਗੀ ਇਹਨਾਂ ਦੇ ਉੱਪਰ, ਪ੍ਰਦਰਸ਼ਨਕਾਰੀਆਂ ਦੇ ਉੱਪਰ ਸੁੱਟ ਰਹੀ ਹੈ। ਵੀਡੀਓ ਜਰਨਲਿਸਟ ਰਜਤ ਦੇ ਨਾਲ jagbani ਲਈ ਵਰੁਣ ਭੱਟ।